ਆ ਜਿਹੜੀ ਗੁਰਦਾਸਪੁਰ 'ਚ ਇਹ ਜਿਹੜੀ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਅਤੇ ਦੁਖਦਾਈ ਘਟਨਾ, ਜਿਹੜੀ ਸਾਡੇ ਵਪਾਰੀ ਭਰਾ ਦੀ ਦੁਕਾਨ ਤੇ ਆ ਕੇ ਜਿਹੜੀ ਗੋਲੀ ਚੱਲੀ ਆ, ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਿਨ੍ਹਾਂ ਦੋਸ਼ੀਆਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਫੜ ਕੇ ਤੇ ਜਿਹੜੇ ਵੀ ਇਹਨਾਂ ਨਾਲ ਇਨਵੋਲਵ ਬੰਦੇ ਇਨਵੋਲਵ ਨੇ, ਜਿਨ੍ਹਾਂ ਨੇ ਡਿਟੇਲਾਂ ਪ੍ਰੋਵਾਈਡ ਕਰਾਈਆਂ, ਉਹ ਵੀ ਜਲਦੀ ਜਲਦੀ ਫੜੇ ਜਾਣੇ ਚਾਹੀਦੇ ਹਨ। ਤੇ ਟ੍ਰੇਡ ਵਿੰਗ ਵੱਲੋਂ ਮੈਂ ਵਪਾਰੀ ਭਰਾਵਾਂ ਨੂੰ ਆਸ਼ਵਾਸਨ ਦੇਣਾ ਕਿ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਸਰਕਾਰ ਦੀ ਜਿਹੜੀ ਸਰਕਾਰ ਹੈ, ਉਹ ਬਹੁਤ ਸਪਸ਼ਟ ਹੈ ਗੈਂਗਸਟਰਾਂ ਖਿਲਾਫ ਤੇ ਇਹ ਫੜੇ ਵੀ ਜਾਣਗੇ। ਸਾਨੂੰ ਇੰਨਾ ਵੀ ਯਕੀਨ ਹੈ ਕਿ ਜਲਦੀ ਤੋਂ ਜਲਦੀ ਫੜੇ ਵੀ ਜਾਣੇ ਹੈ। ਤੇ ਜਿਵੇਂ ਸਾਡੇ ਗੁਰਦਾਸਪੁਰ ਇੱਕ ਬੜਾ ਪੀਸਫੁਲ ਸਿਟੀ ਆ, ਇੱਥੇ ਇਹੋ ਜਿਹੀ ਘਟਨਾਵਾਂ ਕਦੀ ਵਾਪਰੀਆਂ ਨਹੀਂ। ਇਹ ਕੁਛ ਚਿਰ ਤੋਂ ਜਿਹੜੀ ਫਿਰੌਤੀ ਦੀਆਂ ਕਾਲਾਂ ਬਾਰ-ਬਾਰ ਜਿਹੜੀਆਂ ਆਮ ਸਾਡੇ ਵਪਾਰੀ ਭਰਾਵਾਂ ਨੂੰ ਆ ਰਹੀਆਂ ਨੇ, ਇਹਦੇ ਲਈ ਸਰਕਾਰ ਤੇ ਗੰਭੀਰ ਹੀ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਸਖਤ ਕਾਰਵਾਈ ਕਰਕੇ ਜਿਹੜੇ ਅਸਲ ਦੋਸ਼ੀ ਨੇ, ਜਿਹੜੇ ਇੱਥੇ ਸਾਡੇ ਭਰਾਵਾਂ ਦੀਆਂ ਡਿਟੇਲਸ ਪ੍ਰੋਵਾਈਡ ਕਰਵਾਉਂਦੇ ਨੇ, ਜਿਹੜੇ ਕਰਦੇ ਪਏ ਨੇ, ਉਹਨਾਂ ਖਿਲਾਫ ਵੀ ਇੱਕ ਕਾਰਵਾਈ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਿ ਇਹ ਘਟਨਾ ਅੱਗੇ ਤੋਂ ਨਾ ਵਾਪਰੇ। ਆਮ ਆਦਮੀ ਪਾਰਟੀ ਟ੍ਰੇਡ ਵਿੰਗ ਵਾਲੇ ਆਪਣੇ ਵਪਾਰੀ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਜਿਹੜੀਆਂ ਵੀ ਇਹ ਕਾਲਾਂ ਹੋਰ ਵੀ ਕਿਸੇ ਸਾਡੇ ਗੁਰਦਾਸਪੁਰ 'ਚ ਇੱਕ ਦੋ ਕਾਲਾਂ ਆਈਆਂ ਨੇ ਤੇ ਇਹ ਬੜੀਆਂ ਮੰਦਭਾਗੀ ਘਟਨਾਵਾਂ ਨੇ ਤੇ ਇਹਦੇ ਨਾਲ ਵਪਾਰੀ ਦਾ ਮਨ ਟੁੱਟਦਾ ਵਾ, ਠੇਸ ਪੁੱਜਦੀ ਆ ਤੇ ਬੜੇ ਔਖੇ ਹੋ ਕੇ ਵਪਾਰੀ ਭਰਾ ਆਪਣਾ ਗੁਜ਼ਾਰਾ ਕਰਦੇ ਨੇ, ਕਿਤੇ ਲਿਮਟਾਂ ਬਣਾਈਆਂ, ਕਿਤੇ ਲੋਨ ਲਏ ਨੇ, ਫਿਰ ਜਾ ਕੇ ਆਪਣੇ ਪਰਿਵਾਰ ਪਾਲਦੇ ਨੇ। ਤੇ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਸਖਤ ਕਾਰਵਾਈ ਕਰਕੇ ਇਹ ਭਰਾਵਾਂ ਸਾਡੇ ਨੂੰ ਇਨਸਾਫ ਦੇਣਾ ਚਾਹੀਦਾ।